ਪਿੱਤਲ ਦੇ ਛਰਰੇ ਮਿਲੇ ਨੇ। ਤਾਂ ਸੱਟ ਲੱਗਣ ਦੇ ਕੁਝ ਮਿੰਟਾਂ ਬਾਅਦ ਹੀ ਦੱਸ ਦਈਏ ਕਿ ਮੌਤ ਹੋ ਗਈ ਸੀ ਔਰ ਫਾਇਰਆਰਮ ਦੀ ਸੱਟ ਦੀ ਨਾਲ ਇਹ ਮੌਤ ਹੋਈ ਹੈ ਔਰ ਮੌਤ ਤੋਂ 8 ਦਿਨ ਬਾਅਦ ਦੱਸ ਦਈਏ ਕਿ ਪੋਸਟਮਾਰਟਮ ਹੋਇਆ। ਤਾਂ ਖਨੌਰੀ ਬਾਰਡਰ ਤੇ 21 ਸਾਲ ਦੇ ਇਸ ਨੌਜਵਾਨ ਦੀ 21 ਫਰਵਰੀ ਨੂੰ ਦੱਸ ਦਈਏ ਕਿ ਮੌਤ ਹੋ ਗਈ ਸੀ ਔਰ ਉਸ ਤੋਂ ਬਾਅਦ ਇਹ ਕਈ ਸਵਾਲ ਖੜੇ ਹੋ ਰਹੇ ਸਨ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਇਹ ਮੌਤ ਹੋਈ ਹੈ, ਕਿ ਬੁਲਟ ਲੱਗੀ ਹੈ ਔਰ ਜਿਸ ਤੋਂ ਬਾਅਦ ਹੁਣ ਪੋਸਟਮਾਰਟਮ ਦੀ ਰਿਪੋਰਟ ਆਈ ਹੈ। ਪਿੱਤਲ ਦੇ ਛਰਰੇ ਜਿਹੜੇ ਨੇ ਉਹ ਸਿਰ ਦੇ ਵਿੱਚੋਂ ਮਿਲੇ ਨੇ ਔਰ ਕੁਝ ਵੀਡੀਓਜ਼ ਵੀ ਜਿਹੜੀਆਂ ਨੇ ਉਹ ਮੌਕੇ ਦੀਆਂ ਸਾਹਮਣੇ ਆਈਆਂ ਸਨ, ਜਿਸ ਤੋਂ ਅੰਦਾਜ਼ਾ ਲੱਗ ਰਿਹਾ ਸੀ ਕਿ ਕਿਸ ਤਰੀਕੇ ਦੇ ਨਾਲ ਇਹ ਮੌਤ ਹੋਈ ਹੈ। ਤਾਂ ਦੱਸ ਦਈਏ ਕਿ ਪਲਾਸਟਿਕ ਦੀਆਂ ਗੋਲੀਆਂ ਔਰ ਜੇਕਰ ਅਸੀਂ ਜ਼ਿਕਰ ਕਰੀਏ ਕਿ ਬਰੂਦ ਕੱਢ ਕੇ ਕੱਚੀਆਂ ਗੋਲੀਆਂ ਅਸੀਂ ਉਸ ਨੂੰ ਕਹਿ ਸਕਦੇ ਹਾਂ, ਜਿਹੜੀਆਂ ਪੁਲਿਸ, ਹਰਿਆਣਾ ਪੁਲਿਸ ਦੇ ਵੱਲੋਂ ਚਲਾਈਆਂ ਗਈਆਂ ਔਰ ਉਸਦੇ ਬਾਰ-ਬਾਰ ਕਿਸਾਨ ਆਗੂ ਜਿਹੜੇ ਨੇ ਉਹ ਸਬੂਤ ਵੀ ਪੇਸ਼ ਕਰ ਰਹੇ ਸਨ ਕਿ ਇਸ ਤਰੀਕੇ ਦੇ ਨਾਲ ਨਹੀਂ ਹੋ ਸਕਦਾ, ਇਸ ਤਰੀਕੇ ਦੇ ਨਾਲ ਜਿਹੜੀ ਕਾਰਵਾਈ ਹੈ ਦੂਜੇ ਪਾਸੇ ਤੋਂ ਨਹੀਂ ਹੋ ਸਕਦੀ। ਤਾਂ ਇਸ ਨੂੰ ਲੈ ਕੇ ਆਬਜੈਕਸ਼ਨ ਵੀ ਕ੍ਰੀਏਟ ਕੀਤਾ ਗਿਆ ਔਰ ਬਾਰ-ਬਾਰ ਇਸ ਤੇ ਲੈ ਕੇ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਗਏ। ਤਾਂ ਕਾਰਵਾਈ ਵੀ ਜਿਹੜੀ ਹੈ ਉਹ ਮੰਗੀ ਜਾ ਰਹੀ ਸੀ ਕਿ ਆਖਰਕਾਰ ਕਿਸ ਦੇ ਆਰਡਰ ਤੇ ਔਰ ਕਿਉਂ ਇਸ ਤਰੀਕੇ ਦੇ ਨਾਲ ਤਸ਼ੱਦਦ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਖਨੌਰੀ ਬਾਰਡਰ ਤੇ ਸ਼ੁਭਕਰਨ ਦੀ ਮੌਤ ਹੋਈ ਸੀ। ਉਸ ਤੋਂ ਬਾਅਦ ਕਾਫੀ ਦਿਨਾਂ ਤੱਕ ਲਗਾਤਾਰ ਲਾਸ਼ ਜਿਹੜੀ ਹੈ ਰਜਿੰਦਰਾ ਹਸਪਤਾਲ ਰਹੀ, ਕਿਉਂਕਿ ਇਹ ਕਿਹਾ ਜਾ ਰਿਹਾ ਸੀ ਕਿ ਪਹਿਲਾਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਣ ਔਰ ਉਸ ਤੋਂ ਬਾਅਦ ਪੋਸਟਮਾਰਟਮ ਹੁੰਦਾ ਹੈ। ਔਰ ਹੁਣ ਇਹ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਹੈ ਸਾਹਮਣੇ ਆਈ ਹੈ ਤਾਂ ਪਿੱਤਲ ਦੇ ਛਰਰੇ ਜਿਹੜੇ ਨੇ ਉਹ ਸਿਰ ਦੇ ਵਿੱਚ ਲੱਗੇ ਹੋਏ ਨੇ, ਇਹ ਰਿਪੋਰਟ ਕਹਿ ਰਹੀ ਹੈ। ਇੱਕ ਪਾਸੇ ਤੁਹਾਨੂੰ ਉਹ ਰਿਪੋਰਟ ਦੀ ਕਾਪੀ ਵੀ ਦਿਖਾ ਰਹੇ ਹਾਂ। ਸੱਟ ਜਿਹੜੀ ਸਿਰ ਦੇ ਵਿੱਚ ਲੱਗੀ ਉਸ ਤੋਂ ਕੁਝ ਮਿੰਟਾਂ ਬਾਅਦ ਹੀ ਇਹ ਮੌਤ ਹੋ ਗਈ ਸੀ। ਤਾਂ ਫਾਇਰ ਆਰਮ ਦੀ ਸੱਟ ਦੇ ਨਾਲ ਇਹ ਮੌਤ ਹੋਈ ਹੈ, ਇਹ ਰਿਪੋਰਟ ਕਹਿ ਰਹੀ ਹੈ। ਤਾਂ ਮੌਤ ਤੋਂ 8 ਦਿਨ ਬਾਅਦ ਇਹ ਪੋਸਟਮਾਰਟਮ ਹੋਇਆ ਸੀ। ਤਾਂ ਕੁੱਲ ਮਿਲਾ ਕੇ ਉਸ ਸਮੇਂ ਹੀ ਕਿਹਾ ਜਾ ਰਿਹਾ ਕਿ ਜਿਹੜੀਆਂ ਸਿੱਧੀਆਂ ਗੋਲੀਆਂ ਨੇ ਉਹ ਮਾਰੀਆਂ ਜਾ ਰਹੀਆਂ ਨੇ, ਕਿਸਾਨ ਇਹ ਇਲਜ਼ਾਮ ਲਗਾ ਰਹੇ ਸਨ। ਔਰ ਕੁੱਲ ਮਿਲਾ ਕੇ ਜੇਕਰ ਜ਼ਿਕਰ ਕੀਤਾ ਜਾਏ ਤਾਂ ਅਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ ਔਰ ਕੱਚਾ ਬਰੂਦ ਅਸੀਂ ਕਹਿ ਸਕਦੇ, ਕੱਚੀਆਂ ਗੋਲੀਆਂ ਉਸ ਨੂੰ ਕਹਿ ਸਕਦੇ ਹਾਂ, ਬਰੂਦ ਕੱਢ ਕੇ ਜਿਹੜੀਆਂ ਗੋਲੀਆਂ ਨੇ ਉਹ ਚਲਾਈਆਂ ਜਾ ਰਹੀਆਂ ਸਨ, ਕਿਉਂਕਿ ਉਹ ਸੱਟ ਜਿਹੜੀ ਹੈ ਉਹ ਡੂੰਘੀ ਮਾਰਦੀਆਂ ਸਨ, ਜਿਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਨੂੰ ਪਿੱਛੇ ਖਦੇੜਨਾ ਸੀ। ਤਾਂ ਅਮਨ ਭਾਰਦਵਾਜ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਅਮਨ, ਇੰਤਜ਼ਾਰ ਕੀਤਾ ਜਾ ਰਿਹਾ ਸੀ ਪੋਸਟਮਾਰਟਮ ਰਿਪੋਰਟ ਦਾ ਕਿ ਸ਼ੁਭਕਰਨ ਦੀ ਮੌਤ ਕਿਵੇਂ ਹੋਈ ਹੈ, ਤਾਂ ਪਿੱਤਲ ਦੇ ਛਰਰੇ ਮਿਲੇ ਨੇ। ਤੁਹਾਡੇ ਤੋਂ ਵੀ ਸਮਝਣਾ ਚਾਹਾਂਗੇ ਕਿਸ ਤਰੀਕੇ ਦੇ ਨਾਲ ਇਹ ਮੌਤ ਹੋਈ ਹੈ।
ਬਿਲਕੁਲ, ਦੇਖੋ, ਜਿਹੜੀ ਇਹ ਪੋਸਟਮਾਰਟਮ ਰਿਪੋਰਟ ਆਈ ਹੈ ਗੁਰਜੋਤ, ਇਸ ਅੰਦਰ ਇਹ ਸਾਫ਼ ਤੌਰ ਤੇ ਮੈਂਸ਼ਨ ਕੀਤਾ ਗਿਆ ਹੈ ਕਿ ਜੋ ਇੰਗਲਿਸ਼ ਇੱਕ ਡਿਸਕ੍ਰਿਪਸ਼ਨ ਦਿੱਤਾ ਗਿਆ ਹੈ ਕਿ ਟ੍ਰਾਇੰਗੂਲਰ ਸ਼ੇਪ ਜਿਹੜੀ laceration with apex upwards with both oblique length of 2 centimetre। ਤਾਂ ਇਹ ਜਿਹੜਾ ਹੈ ਇੰਨੀ ਲੈਂਥ ਦੇ ਜਿਹੜੇ ਹੈ ਉਹ ਸਿਰ ਦੇ ਅੰਦਰ ਛਰਰੇ ਲੱਗੇ ਸੀ ਟ੍ਰਾਇੰਗੂਲਰ ਸ਼ੇਪ ਦੇ, ਜੋ ਕਿ ਅੰਦਰ ਜਾ ਕੇ ਸਕਲ ਦੇ ਅੰਦਰ ਫਸੇ ਹੋਏ ਸੀ ਔਰ ਉਸ ਦੇ ਨਾਲ ਜਿਹੜੀ ਹੈ ਉਹ ਮੌਤ ਸ਼ੁਭਕਰਨ ਦੀ ਹੋਈ ਹੈ। ਔਰ ਨੀਚੇ ਜੇ ਤੁਸੀਂ ਪੋਸਟਮਾਰਟਮ ਰਿਪੋਰਟ ਦੇ ਜਿਹੜਾ ਅਖੀਰ 'ਚ ਲਿਖਿਆ ਹੁੰਦਾ ਹੈ, ਕਿਉਂਕਿ ਇਹ ਤਾਂ ਡਾਕਟਰੀ ਭਾਸ਼ਾ 'ਚ ਪੂਰੀ ਡਿਸਕ੍ਰਿਪਸ਼ਨ ਹੈ, ਲੇਕਿਨ ਜਿਹੜਾ ਮੇਨ ਕਾਜ਼ ਵੀ ਲਿਖਿਆ ਗਿਆ ਉਸ ਦੇ ਅੰਦਰ ਵੀ ਲਿਖਿਆ ਗਿਆ ਹੈ ਕਿ cause of death In case of opinion of doctors is injury of result of firearm, ਤਾਂ ਇਹ ਔਰ which is sufficient to cause a death। ਤਾਂ ਇਹ ਸਾਫ਼ ਤੌਰ ਤੇ ਡਾਕਟਰਾਂ ਨੇ ਲਿਖਿਆ ਹੈ ਕਿ ਜੋ 2 ਸੈਂਟੀਮੀਟਰ ਦੇ ਵੱਖ-ਵੱਖ ਛਰਰੇ ਜਿਹੜੇ ਨੇ ਉਹ ਸਿਰ ਅੰਦਰ ਗਏ, ਉਸ ਨਾਲ ਇਹ ਮੌਤ ਹੋਈ ਹੈ ਫਾਇਰ ਆਰਮ ਦੇ ਨਾਲ। ਔਰ ਇਹ ਜਦੋਂ ਹਿੱਟ ਵੀ ਕੀਤਾ ਉਸ ਦੇ ਸ਼ੁਭਕਰਨ ਦੇ ਸਿਰ 'ਚ ਜਾ ਕੇ ਸਕਲ ਦੇ ਅੰਦਰ, ਤਾਂ ਉਸ ਤੇ ਕੁਝ ਹੀ ਦੇਰ ਬਾਅਦ ਨਾਲ ਹੀ ਮੌਤ ਜਿਹੜੀ ਹੈ ਉਹ ਹੋ ਗਈ ਸੀ। ਇਹ ਪੋਸਟਮਾਰਟਮ ਰਿਪੋਰਟ ਹੈ, ਕਿਉਂਕਿ ਪੋਸਟਮਾਰਟਮ 7 ਤੋਂ 8 ਦਿਨ ਬਾਅਦ ਹੋਇਆ। ਉਹ ਡਾਕਟਰਾਂ ਦਾ ਪੂਰਾ ਪੈਨਲ ਸੀ ਜਿਨ੍ਹਾਂ ਨੇ ਪੋਸਟਮਾਰਟਮ ਕੀਤਾ ਹੈ। ਉਹਨਾਂ ਵੱਲੋਂ, ਡਾਕਟਰਾਂ ਵੱਲੋਂ ਪੂਰੀ ਡਿਟੇਲਡ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਉਹ ਤਿਆਰ ਕੀਤੀ ਗਈ ਹੈ ਕਿ ਕਿੰਨੇ 2 ਸੈਂਟੀਮੀਟਰ ਔਰ 2.5 ਸੈਂਟੀਮੀਟਰ ਦੇ ਅਲੱਗ ਛਰਰੇ ਸੀ ਔਰ ਇਹ ਜਿਹੜਾ ਹੈ 8.1 ਸੈਂਟੀਮੀਟਰ ਦਾ ਕੰਨ ਦੇ ਕੋਲੋਂ ਅਲੱਗ ਤੇ ਜਿਹੜਾ ਹੈ ਉਹ ਹਿੱਟ ਹੋਇਆ ਹੋਇਆ ਹੈ। ਉਸ ਤੋਂ ਇਲਾਵਾ ਵੱਖ-ਵੱਖ ਪੂਰੀ ਡਿਸਕ੍ਰਿਪਸ਼ਨ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਪੋਸਟਮਾਰਟਮ ਰਿਪੋਰਟ ਦੇ ਅੰਦਰ ਜ਼ਿਕਰ ਕੀਤਾ ਗਿਆ ਹੈ ਕਿ ਕਿਵੇਂ ਸ਼ੁਭਕਰਨ ਦੀ ਜਿਹੜੀ ਮੌਤ ਹੈ ਉਹ ਹੋਈ ਹੈ ਔਰ ਜਿਹੜੇ ਛਰਰੇ ਨੇ ਉਹ ਲੱਗਣ ਤੋਂ ਕੁਝ ਹੀ ਦੇਰ ਬਾਅਦ ਸ਼ੁਭਕਰਨ ਦੀ ਮੌਤ ਜਿਹੜੀ ਹੈ ਉਹ ਹੋਈ ਹੈ।
ਬਿਲਕੁਲ ਅਮਨ, ਕਿਉਂਕਿ ਉਸ ਵੇਲੇ ਕਿਹਾ ਜਾ ਰਿਹਾ ਸੀ ਕਿ ਸਿੱਧੀ ਗੋਲੀ ਵੱਜੀ ਹੈ, ਉਸ ਦੇ ਨਾਲ ਮੌਤ ਹੋਈ ਹੈ। ਹਾਲਾਂਕਿ ਜਦੋਂ ਜਿਹੜੇ ਕਿਸਾਨਾਂ ਦੇ ਉੱਥੇ ਛਰਰੇ ਲੱਗੇ ਨੇ, ਉਹ ਇਹ ਜ਼ਿਕਰ ਕਰ ਰਹੇ ਸੀ ਕਿ ਸਾਡੇ ਤਾਂ ਪੈਰਾਂ ਤੇ ਛਰਰੇ ਲੱਗੇ ਨੇ, ਉਹ ਵੀ ਬਰਦਾਸ਼ਤ ਤੋਂ ਬਾਹਰ ਨੇ, ਜਾਂ ਫਿਰ ਸਰੀਰ ਦੇ ਹੋਰ ਧੜ ਤੇ ਜਿਹੜੇ ਆ ਉਹ ਛਰਰੇ ਲੱਗੇ ਨੇ, ਪਰ ਜਦੋਂ ਸਿਰ ਦੇ ਵਿੱਚ ਇਹ ਸਿੱਧੇ ਲੱਗੇ ਨੇ ਤਾਂ ਸੁਭਾਵਿਕ ਤੌਰ ਤੇ ਮੌਤ ਹੋ ਗਈ ਹੈ। ਹੈਰਾਨੀਜਨਕ ਵੀ ਅਸੀਂ ਕਹਿ ਸਕਦੇ ਹਾਂ। ਔਰ ਹਾਲਾਂਕਿ ਸੱਟ ਕਿੰਨੀ ਡੂੰਘੀ ਹੋਏਗੀ, ਇਹ ਸੁਭਾਵਿਕ ਤੌਰ ਤੇ ਜਿਸ ਨੂੰ ਇਹ ਲੱਗਦੀ ਹੈ ਉਸ ਨੂੰ ਹੀ ਅਹਿਸਾਸ ਜਿਹੜਾ ਉਹ ਹੋਏਗਾ, ਕਿਉਂਕਿ ਉਸ ਸਮੇਂ ਇਹੀ ਕਿਹਾ ਜਾ ਰਿਹਾ ਸੀ ਕਿ ਸਿੱਧੀ ਗੋਲੀ ਵੱਜੀ ਹੈ, ਇਸ ਕਰਕੇ ਮੌਤ ਹੋ ਗਈ।
ਪੂਰਾ ਡਿਸਕ੍ਰਿਪਸ਼ਨ ਦੇਖੋ ਗੁਰਜੋਤ, ਕਿਉਂਕਿ ਡਾਕਟਰਾਂ ਵੱਲੋਂ ਲਿਖਿਆ ਗਿਆ ਹੈ ਔਰ ਅੱਗੇ ਤੱਕ ਆ ਕੇ ਫਰੰਟ ਫੇਸ ਤੇ ਜਿਹੜੀ ਹੱਡੀ ਹੁੰਦੀ ਹੈ ਉਸ ਤੇ ਵੀ ਫ੍ਰੈਕਚਰ ਜਿਹੜਾ ਹੈ ਉਹ ਡਾਕਟਰਾਂ ਨੇ ਲਿਖਿਆ ਹੋਇਆ ਹੈ ਔਰ ਉਹ ਗੋਲੀ ਲੱਗਣ, ਛਰਰੇ ਲੱਗਣ ਕਰਕੇ ਪੂਰਾ ਦੀ ਬੋਨ ਉਹ ਸੁੱਜ ਗਈਆਂ ਸੀਗੀਆਂ ਔਰ ਉਸ ਦੇ ਨਾਲ ਜਿਹੜੀ ਇੰਜਰੀ ਹੋਈ, ਬਲੱਡ ਬਲੌਕ ਹੋਇਆ ਔਰ ਖੂਨ ਬਾਹਰ ਆਣ ਕਰਕੇ, ਅੰਦਰ ਬਲੋਕੇਜ ਕਰਕੇ, ਕਿਉਂਕਿ ਸੁੱਜ ਗਿਆ, ਉਸ ਤੋਂ ਬਾਅਦ ਬਲੋਕੇਜ ਹੋਈ ਔਰ ਨਾਲ ਹੀ ਹੱਡੀਆਂ ਤੇ ਜਿਹੜਾ ਫ੍ਰੈਕਚਰ ਹੈ, ਇਹ ਪੂਰੇ ਸਿਨੈਰੀਓ ਕਰਕੇ ਜੋ ਇੰਜਰੀ ਹੋਈ ਜਿਸ ਤਰੀਕੇ ਦੇ ਨਾਲ, ਤਾਂ ਉਸ ਕਾਰਨ ਮੌਤ।
ਠੀਕ ਹੈ, ਠੀਕ ਹੈ।